ਰਕੇਸ਼ ਮੈਡੀਕਲ ਹਸਪਤਾਲ, ਜੋ ਹੈ ਸਰਕਾਰੀ ਹਸਪਤਾਲ ਔੜ ਉਸ ਦੇ ਸਾਹਮਣੇ, ਜਿੱਥੇ ਕਿ ਐਮਰਜੈਂਸੀ ਸਹੂਲਤਾਂ ਵੀ ਮਿਲਦੀਆਂ ਨੇ, ਜਿਸ ਤਰ੍ਹਾਂ ਕਿ ਤੁਸੀਂ ਜਾਣ ਸਕਦੇ ਹੋ digital X-ray, E C G, laboratory, emergency ਦਾਖਲ ਮਰੀਜ਼ਾਂ ਦੇ ਲਈ ਸਹੂਲਤਾਂ ਇੱਥੇ ਮਿਲਦੀਆਂ ਨੇ। ਆਓ ਚੱਲਦੇ ਹਾਂ ਹਸਪੀਟਲ ਦੀ। ਤੁਸੀਂ ਦੇਖ ਦੇਖ ਸਕ- ਸਕਦੇ ਹਾਂ ਸਾਫ ਸੁਥਰਾ ਮਾਹੌਲ ਔਰ ਇੱਥੇ ਹੀ ਦੇਖ ਸਕਦੇ ਹਾਂ ਕਿ ਮੈਡੀਕਲ ਜਿਹੜਾ ਹਾਲ ਆ, ਉਹ ਚੌਵੀ ਘੰਟੇ ਮੈਡੀਕਲ ਹਾਲ ਜਿਹੜਾ ਆ, ਉਸ ਦੀ ਸਹੂਲਤ, ਚੌਵੀ ਘੰਟੇ ਮੈਡੀਕਲ ਹਾਲ ਖੁੱਲ੍ਹਾ ਰਹਿੰਦਾ ਹੈ ਔਰ ਸਾਫ ਸਫਾਈ ਦਾ ਚੌਵੀ ਘੰਟੇ ਪ੍ਰਬੰਧ ਔਰ ਸਾਫ ਸਫਾਈ ਜਿਹੜੀ ਆ ਇੱਥੇ ਹਰ ਵਕਤ ਜਿਹੜੀ ਆ ਉਹ ਕੀਤੀ ਜਾਂਦੀ ਹੈ। ਆਓ ਚੱਲਦੇ ਹਾਂ ਹਸਪਤਾਲ ਦੇ ਅੰਦਰ। ਔਰ ਇਸ ਤੋਂ ਇਲਾਵਾ ਤੁਸੀਂ ਜਿਹੜੇ ਹੈਗੇ ਆ ਸਹੂਲਤਾਂ ਨੇ ਇਸ ਦੇ ਵਿੱਚ, ਜਿਸ ਤਰ੍ਹਾਂ ਅਧਰੰਗ, ਸਰਵਾਈਕਲ ਦਾ ਦਰਦ, ਲਕਵਾ, ਹੱਥਾਂ ਪੈਰਾਂ ਦਾ ਸੁੰਨ ਹੋ ਜਾਣਾ ਤੇ ਕਮਜ਼ੋਰ ਹੋ ਜਾਣਾ, ਗਠੀਆ, ਮੋਚ, ਚੁੱਕ ਪੈ ਜਾਣੀ, ਪਿੱਠ ਦਾ ਦਰਦ, ਮਣਕਿਆਂ ਦਾ ਹਿਲ ਜਾਣਾ, ਅੱਡੀ ਦਾ ਦਰਦ, ਹੱਡੀ ਟੁੱਟਣ ਤੋਂ ਬਾਅਦ ਜੋੜਾਂ ਦਾ ਜਾਮ ਅਤੇ ਦਰਦ, ਜੁਆਇੰਟ ਪੇਨ, ਨਸ ਦਾ ਦਬ ਜਾਣਾ ਔਰ ਰਿਸੈਪਸ਼ਨ ਦਾ ਖਾਸ ਪ੍ਰਬੰਧ। ਔਰ ਤੁਸੀਂ ਇੱਥੋਂ ਪਤਾ ਕਰ ਸਕਦੇ ਹੋ, ਇੱਥੋਂ ਰਿਸੈਪਸ਼ਨ ਦਾ ਜਿਹੜਾ ਹੈਗਾ ਉਹ ਜਦੋਂ ਤੁਸੀਂ ਹਸਪਤਾਲ ਦੇ ਅੰਦਰ ਹੀ ਜਾਂਦੇ ਹੋ, ਰਿਸੈਪਸ਼ਨ ਦਾ ਪ੍ਰਬੰਧ। ਔਰ ਇੱਥੇ ਦੰਦਾਂ ਦੀ ਹਰ ਬਿਮਾਰੀ ਦਾ ਵੀ ਇਲਾਜ ਕੀਤਾ ਜਾਂਦਾ ਹੈ ਔਰ ਜਨਰਲ ਵਾਰਡ ਵੱਖਰੇ ਤੌਰ ਦੇ ਉੱਪਰ ਜਿਹੜਾ ਆ ਉਹ ਵੀ ਇਸ ਇਸ ਹਸਪੀਟਲ ਦੇ ਅੰਦਰ ਹੀ ਜਿਹੜਾ ਉਹ ਬਣਿਆ ਹੋਇਆ ਹੈ। ਦਾਖਲ ਮਰੀਜ਼ਾਂ ਨੂੰ ਤੁਸੀਂ ਦੇਖ ਪਾ ਰਹੇ ਹੋ ਔਰ ਇਹ ਤੁਸੀਂ ਐਕਸ-ਰੇ ਰੂਮ ਦੇਖ ਰਹੇ ਹੋ। ਐਮਰਜੈਂਸੀ ਸਹੂਲਤਾਂ ਵੀ ਇਸ ਹਸਪੀਟਲ ਦੇ ਵਿੱਚ ਉਪਲਬਧ ਨੇ। ਹਰ ਤਰ੍ਹਾਂ ਦੀ ਸਹੂਲਤ ਇਸ ਹਸਪਤਾਲ ਦੇ ਵਿੱਚ ਤੁਹਾਨੂੰ ਮਿਲ ਸਕਦੀ ਹੈ। ਹੁਣ ਤੁਹਾਨੂੰ ਸ਼ਹਿਰ ਜਾਣ ਦੀ ਲੋੜ ਨਹੀਂ। ਕਿਸੇ ਵੀ ਤਰ੍ਹਾਂ ਦੇ ਐਮਰਜੈਂਸੀ ਕੇਸਾਂ ਦੇ ਵਿੱਚ ਤੁਸੀਂ ਔੜ ਸਰਕਾਰੀ ਹਸਪਤਾਲ ਦੇ ਸਾਹਮਣੇ ਰਕੇਸ਼ ਹਸਪਤਾਲ ਦੇ ਵਿੱਚ ਆ ਸਕਦੇ ਹੋ। ਚਲੋ ਚੱਲਦੇ ਹਾਂ ਡਾਕਟਰ ਸਾਹਿਬ ਜੀ ਦੇ ਕਮਰੇ ਦੇ ਅੰਦਰ। ਡਾਕਟਰ ਅਕਸ਼ੇ ਕੁਮਾਰ ਜੀ, ਇਹਨਾਂ ਤੋਂ ਜਾਣਦੇ ਹਾਂ ਇੱਥੇ ਤੁਹਾਡੇ ਕੋਲ ਹੋਰ ਕੀ ਕੀ ਸਹੂਲਤਾਂ ਨੇ ਇਸ ਹਸਪੀਟਲ ਦੇ ਵਿੱਚ ਮੁਹੱਈਆ ਕੀਤੀਆਂ ਜਾਂਦੀਆਂ ਨੇ। ਆਓ ਮਿਲਦੇ ਹਾਂ ਡਾਕਟਰ ਸਾਹਿਬ ਨੂੰ। ਜੀ ਡਾਕਟਰ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਕੈਸੇ ਹੋ?
ਵੈਸੇ ਤੇ ਜਿਹੜਾ ਤੁਸੀਂ ਇੱਥੇ ਹਸਪੀਟਲ ਖੋਲ੍ਹ ਲਿਆ ਹੈਗਾ, ਕਿਉਂਕਿ ਇਸ ਤਰ੍ਹਾਂ ਦਾ ਹਸਪੀਟਲ ਔੜ ਦੇ ਏਰੀਏ ਦੇ ਵਿੱਚ ਕਿਤੇ ਵੀ ਨਹੀਂ ਸੀ, ਇਹਦੀ ਬਹੁਤ ਜ਼ਰੂਰਤ ਸੀ। ਇਹਦੇ ਬਾਰੇ ਕੋਈ ਜਾਣਕਾਰੀ ਦਿਓ। ਪਹਿਲਾਂ ਤੇ ਆਪਣਾ ਨਾਮ ਜ਼ਰੂਰ ਦੱਸੋ।
ਮੇਰਾ ਨਾਮ ਡਾਕਟਰ ਰਕੇਸ਼ ਕੁਮਾਰ ਅਤੇ ਡਾਕਟਰ ਅਕਸ਼ੇ ਕੁਮਾਰ, ਅਸੀਂ ਦੋਨੋਂ ਇੱਥੇ ਚੌਵੀ ਘੰਟੇ ਸਰਵਿਸ ਦਿੰਦੇ ਹਾਂ।
ਹਾਂਜੀ। ਠੀਕ ਹੈ ਜੀ।
ਇੱਥੇ ਈ ਸੀ ਜੀ, ਲੈਬ,
ਜੀ। ਹਾਂ।
ਐਕਸਰੇ ਅਤੇ ਦਾਖਲ ਕਰਨ ਦੀ ਸੁਵਿਧਾ ਚੌਵੀ ਘੰਟੇ ਖੁੱਲ੍ਹੀ ਰਹਿੰਦੀ।
ਠੀਕ ਹੈ ਜੀ। ਮਤਲਬ ਐਮਰਜੈਂਸੀ ਸਹੂਲਤਾਂ ਵੀ, ਜਿਸ ਤਰ੍ਹਾਂ ਕੋਈ ਐਕਸੀਡੈਂਟ ਕੇਸ ਹੋ ਜਾਂਦਾ ਜਾਂ ਕੋਈ ਉਹ ਵੀ?
ਐਮਰਜੈਂਸੀ ਸਹੂਲਤਾਂ, ਐਕਸੀਡੈਂਟ ਦਾ ਕੇਸ ਹੋ ਜਾਂਦਾ ਜਾਂ ਕੋਈ ਐਮਰਜੈਂਸੀ, ਕੋਈ ਵੀ ਕਿਸੇ ਦੇ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਜਿਹੜੀ ਕਿ ਸਾਡੇ ਵੱਸ ਦੀ ਹੋਵੇ, ਅਸੀਂ ਉਹ ਦਾਖਲ ਕਰਕੇ ਇੱਥੇ।
ਇਹ ਇੱਥੇ ਡਿਲੀਵਰੀ ਕੇਸ ਵੀ ਐਮਰਜੈਂਸੀ ਕੀਤੇ ਜਾਂਦੇ ਨੇ?
ਨਹੀਂ ਨਹੀਂ, ਡਿਲੀਵਰੀ ਕੇਸ ਡਿਲੀਵਰੀ ਕੇਸ ਨਹੀਂ ਕਰਦੇ।
ਨਹੀਂ, ਅੱਛਾ, ਡਿਲੀਵਰੀ ਕੇਸ ਨਹੀਂ ਕੀਤੇ ਜਾਂਦੇ। ਇਸ ਤੋਂ ਇਲਾਵਾ ਐਮਰਜੈਂਸੀ ਕੋਈ ਵੀ ਸਹੂਲਤ ਹੋਵੇ।
ਐਮਰਜ ਕੋਈ ਵੀ ਹੋਵੇ, ਸਹੂਲਤ ਹੋਵੇ।
ਅੱਛਾ, ਕੋਈ ਖਾਸ ਇਲਾਜ ਵੀ ਕੀਤੇ ਜਾਂਦੇ ਆ ਇੱਥੇ?
ਹਾਂਜੀ, ਜਿੱਦਾਂ ਚਮੜੀ ਦਾ, ਸਰਵਾਈਕਲ ਦਾ।
ਉਹ ਜਿਸ ਤਰ੍ਹਾਂ ਬਾਹਰ ਬੋਰਡ ਲੱਗਾ।
ਫਿਜੀਓਥੈਰੇਪੀ ਫਿਜੀਓਥੈਰੇਪੀ ਚ ਸੈਂਟਰ ਆ, ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਖੁੱਲ੍ਹਾ ਰਹਿੰਦਾ।
ਠੀਕ। ਹਾਂ ਹਾਂ ਠੀਕ ਆ।
ਜੇ ਕਿਸੇ ਨੂੰ ਅਧਰੰਗ ਦਾ ਸ਼ਿਕਾਇਤ ਹੋਵੇ, ਹੱਥ ਪੈਰ ਸੁੰਨ ਹੋ ਜਾਣ ਹੋਣ, ਗਠੀਆ ਹੋਵੇ, ਉਹਦੀ ਇੱਥੇ ਫਿਜੀਓਥੈਰੇਪੀ ਕੀਤੀ ਜਾਂਦੀ ਹੈ।
ਹੂੰ ਠੀਕ, ਉਹ ਕੀਤੀ ਜਾਂਦੀ ਹੈਗੀ ਆ, ਮਤਲਬ ਐਮਰਜੈਂਸੀ। ਅੱਛਾ, ਮੈਡੀਕਲ ਹਾਲ ਦਾ ਵੀ ਇੱਥੇ ਅੰਦਰ ਹੀ ਸਟੋਰ ਜਿਹੜਾ ਆ, ਬਾਹਰੋਂ ਤਾਂ ਬਾਹਰ ਤਾਂ ਨਹੀਂ ਜਾਣਾ ਪੈਂਦਾ ਮਰੀਜ਼ਾਂ ਨੂੰ ਦਵਾਈਆਂ ਲੈਣ?
ਮੈਡੀਕਲ, ਹਾਂਜੀ, ਮੈਡੀਕਲ। ਨਹੀਂ, ਬਾਹਰ ਨਹੀਂ ਜਾਣਾ ਪੈਂਦਾ ਦਵਾਈ ਲੈਣ।
ਮਤਲਬ ਜਿਹੜੀ ਦਵਾਈ ਹੈਗੀ ਆ ਉਹ ਇੱਥੋਂ ਹੀ ਅੰਦਰੋਂ ਹੀ ਮਿਲ ਜਾਏਗੀ, ਵਾਜਬ ਰੇਟ 'ਤੇ ਹੀ ਮਿਲੇਗੀ ਨਾ?
ਉਹ ਇੱਥੋਂ ਹੀ ਇੱਥੋਂ ਅੰਦਰੋਂ ਹੀ ਮਿਲ ਜਾਂਦੀ ਚੌਵੀ ਘੰਟੇ। ਉਹ ਤਾਂ ਹੈ ਹੀ ਅੱਜ।
ਵਾਜਬ ਰੇਟ 'ਤੇ। ਵੈਸੇ ਵੀ ਤੁਸੀਂ ਸਮਾਜ ਸੇਵਕ ਹੈਗੇ ਆ, ਵਾਜਬ ਰੇਟ 'ਤੇ ਹੀ ਦਓਗੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅਤੇ ਡਾਕਟਰ ਸਾਹਿਬ, ਇੱਕ ਗੱਲ ਹੈਗੀ ਆ, ਅੱਜ ਕੱਲ੍ਹ ਆਮ ਹੀ ਜਦੋਂ ਵੀ ਕੋਈ ਵੀ ਬੰਦਾ ਕਿਤੇ ਜਾਂਦਾ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਆ, ਡਾਕਟਰ ਲਿਖ ਦਿੰਦੇ ਆ ਕਿ ਤੁਸੀਂ ਸਾਰਿਆਂ ਤੋਂ ਪਹਿਲਾਂ ਫਸਟ ਤੌਰ 'ਤੇ ਆਪਣੀ ਈ ਸੀ ਜੀ ਕਰਵਾਓ।
ਹਾਂਜੀ
ਈ ਸੀ ਜੀ ਦਾ ਪ੍ਰਬੰਧ ਤੁਹਾਡੇ ਕੋਲ ਇੱਥੇ ਹੈਗਾ ਜੀ?
ਹਾਂਜੀ, ਚੌਵੀ ਘੰਟੇ।
ਉਹ ਚੌਵੀ ਘੰਟੇ ਆ।
ਬਿਲਕੁਲ।
ਫਿਰ ਜੇ ਨਾਲ ਦੀ ਨਾਲ ਤੁਸੀਂ ਫੀਸ ਵੀ ਦੱਸ ਦਿਓ ਕਿ ਕਿੰਨੇ ਕੁ ਪੈਸੇ ਉਹਦੇ ਕਿਤੇ ਲੱਗ ਜਾਂਦੇ ਮਰੀਜ਼ ਲੈ ਕੇ ਆਵੇ।
ਈ ਸੀ ਜੀ ਅਸੀਂ ਸੌ ਰੁਪਏ 'ਚ ਕਰ ਦਈ ਦੀ ਹੈ ਜੀ।
ਦੇਖ ਲਓ, ਇੱਦਾਂ ਨਾ ਹੋਵੇ ਕਿ ਮਰੀਜ਼ ਤੁਹਾਡੇ ਕੋਲ ਆਵੇ, ਤੁਸੀਂ ਸੌ ਤੋਂ ਡੇਢ ਸੌ ਕਰ ਦਿਓ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਨਹੀਂ ਨਹੀਂ, ਸੌ ਰੁਪਏ 'ਚ।
ਅੱਛਾ, ਸੌ ਰੁਪਏ ਦੇ ਵਿੱਚ ਹੀ
ਫਿਜੀਓਥੈਰੇਪੀ ਦੋ ਸੌ ਰੁਪਏ 'ਚ।
ਬਸ।
ਬਸ।
ਇਹ ਕੀ ਗੱਲ ਹੈ, ਤੁਸੀਂ ਹੋਸਪਿਟਲ ਦਾ ਵੀ ਖਰਚੇ ਕਿਸ ਤਰ੍ਹਾਂ ਕੱਢੋਗੇ ਤੁਸੀਂ ਜਦ
ਹਾਂ, ਬਸ ਅਸੀਂ ਲੋਕਾਂ ਦੀ ਸੇਵਾ ਕਰਨੀ ਇੱਥੇ।
ਜਦ ਤੁਸੀਂ ਪੈਸੇ ਨਹੀਂ ਇੰਨੇ ਲੈ ਰਹੇ? ਤੇ ਤੁਸੀਂ ਹੋਸਪਿਟਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੌ ਰੁਪਇਆ ਦਾ ਬੱਚਾ ਵੀ ਵੈਸੇ ਹੀ ਭੁਜੀਆ ਭਜੀਆ ਖਾ ਲੈਂਦਾ ਆ।
ਇੱਥੇ ਡਾਕਟਰ ਦੀ ਫੀਸ ਵੀ ਕੋਈ ਨਹੀਂ ਹੈਗੀ।
ਨਹੀਂ, ਕੋਈ ਫੀਸ ਨਹੀਂ।
ਡਾਕਟਰ ਕੋਈ ਫੀਸ ਨਹੀਂ ਡਾਕਟਰ ਦੀ।
ਹੋਸਪਿਟਲਾਂ ਦੇ ਵਿੱਚ ਜਾਓ ਤਾਂ ਪਹਿਲੇ ਕੋਈ ਪੰਜ ਸੌ, ਕੋਈ ਦੋ ਸੌ, ਕੋਈ ਚਾਰ ਸੌ ਚਾਰਜ ਕਰ ਲੈਂਦਾ ਆ।
ਨਹੀਂ ਨਹੀਂ, ਕੋਈ ਫੀਸ ਨਹੀਂ ਡਾਕਟਰ ਦੀ।
ਔਰ ਵੇ ਵਾਕਿਆ ਹੀ ਮੈਂ ਇਹਨਾਂ ਨੂੰ ਕਾਫੀ ਸਮੇਂ ਤੋਂ ਜਾਣਦਾ, ਕਈ ਸਾਲਾਂ ਤੋਂ ਜਾਣਦਾ ਹੈਗਾ ਆ। ਔਰ ਜਿਸ ਤਰ੍ਹਾਂ ਇਹ ਵੈਸੇ ਜ਼ਿਆਦਾਤਰ ਤਾਂ ਸੋਸ਼ਲ ਵਰਕ ਹੀ ਕਰਦੇ ਨੇ, ਔਰ ਇਹ ਹੋਸਪਿਟਲ ਹੈਗਾ, ਚਲੋ ਇਹ ਵੀ ਲੋਕ ਲੋਕ ਭਲਾਈ ਲਈ ਇੱਕ ਕਿਸਮ ਦਾ ਜਿਹੜਾ ਇਹਨਾਂ ਵੱਲੋਂ ਖੋਲ੍ਹਿਆ ਗਿਆ। ਇੱਕ ਵਾਰ ਆਪਣਾ ਐਡਰੈਸ ਦੱਸੋ, ਕਿਹੜੀ ਜਗ੍ਹਾ 'ਤੇ ਹੈਗਾ?
ਇਹ ਰਕੇਸ਼ ਮੈਡੀਸਿਟੀ ਹੋਸਪੀਟਲ, ਮੇਨ ਰੋਡ ਔੜ, ਸਰਕਾਰੀ ਹਸਪਤਾਲ ਦੇ ਬਿਲਕੁਲ ਸਾਹਮਣੇ।
ਠੀਕ ਹੈ ਜੀ।
ਔੜ।
ਔਰ ਚੌਵੀ ਘੰਟੇ ਸਹੂਲਤ?
ਚੌਵੀ ਘੰਟੇ ਸਹੂਲਤ।
ਚੌਵੀ ਘੰਟੇ ਸਹੂਲਤ ਹੈਗੀ ਆ। ਇਹ ਸਨ ਡਾਕਟਰ ਰਕੇਸ਼ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈਗੀ ਆ। ਔਰ ਤੁਸੀਂ ਦੇਖ ਸਕਦੇ ਹੋ ਇਸ ਹੋਸਪਿਟਲ ਦੇ ਵਿੱਚ ਜਿਹੜਾ ਵੀਲ ਚੇਅਰ ਦਾ ਪ੍ਰਬੰਧ ਆ, ਉਹ ਵੀ ਜਿਹੜਾ ਆ ਖਾਸ ਤੌਰ ਦੇ ਉੱਪਰ ਕੀਤਾ ਗਿਆ ਹੈ। ਔਰ ਤੁਸੀਂ ਸਾਹਮਣੇ ਜਿਹੜੀ ਪਾਰਕਿੰਗ ਹੈਗੀ ਆ, ਉਹ ਵੀ ਤਕਰੀਬਨ ਤਕਰੀਬਨ ਜਿਹੜੀ ਆ ਤਕਰੀਬਨ ਨਾਲ ਹੈ। ਔਰ ਆਹ ਸਾਹਮਣੇ ਮੁੱਢਲਾ ਸਿਹਤ ਕੇਂਦਰ ਜਿਹੜਾ ਔੜ ਦਾ ਹੈ, ਉਹਦੇ ਸਾਹਮਣੇ ਹੀ ਔੜ ਦਾ ਜਿਹੜਾ ਸਰਕਾਰੀ ਹਸਪਤਾਲ ਆ, ਉਹਦੇ ਸਾਹਮਣੇ ਹੈ ਰਕੇਸ਼ ਹਸਪਤਾਲ, ਮੇਨ ਰੋਡ ਦੇ ਉੱਪਰ। ਹਰ ਤਰ੍ਹਾਂ ਦੀ ਜਿਹੜੀ ਆ ਇੱਥੇ ਸਹੂਲਤ ਦਿੱਤੀ ਜਾਂਦੀ ਹੈ। ਇੱਕ ਵਾਰ ਤੁਸੀਂ ਜਿਹੜਾ ਹੈਗਾ ਇਸ ਹੋਸਪਿਟਲ 'ਚ ਅਗਰ ਤੁਸੀਂ ਇਲਾਜ ਕਰਵਾਉਣਾ ਚਾਹੁੰਦੇ ਹੋ, ਜਿਸ ਤਰ੍ਹਾਂ ਮੈਂ ਦੱਸਿਆ ਹੈਗਾ, ਅ, ਅਧਰੰਗ, ਸਰਵਾਈਕਲ ਦਾ ਦਰਦ, ਲੱਕਵਾ, ਹੱਥਾਂ ਪੈਰਾਂ ਦਾ ਸੁੰਨ ਹੋ ਜਾਣਾ, ਗਠੀਆ, ਮੋਚ, ਚੁੱਕ ਪੈ ਜਾਣੀ, ਪਿੱਠ ਦਾ ਦਰਦ, ਮਣਕਿਆਂ ਦਾ ਹਿੱਲ ਜਾਣਾ, ਅੱਡੀ ਦਾ ਦਰਦ, ਹਾਂ, ਹੱਡੀ ਟੁੱਟਣ ਤੋਂ ਬਾਅਦ ਜੋੜਾਂ ਦਾ ਜਾਮ ਹੋ ਜਾਣਾ, ਜਿਹੜਾ ਇਹ ਇਲਾਜ ਜਿਹੜੇ ਆ, ਇਸ ਤੋਂ ਇਲਾਵਾ ਹੋਰ ਵੀ ਇਲਾਜ ਜਿਹੜੇ ਆ ਇੱਥੇ ਜਿਹੜੇ ਆ ਉਹ ਕੀਤੇ ਜਾਂਦੇ। ਤੁਸੀਂ ਦੇਖ ਸਕਦੇ ਹੋ ਇੱਥੇ, ਜਿਸ ਤਰ੍ਹਾਂ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਆ ਕਿ ਇੱਥੇ ਹਰ ਕਿਸਮ ਦਾ ਜਿਹੜਾ ਇਲਾਜ ਹੈਗਾ ਆ ਉਹ ਕੀਤਾ ਜਾਂਦਾ ਹੈਗਾ ਆ। ਔਰ ਪੇਸ਼ੈਂਟ ਜਿਹੜੇ ਆ ਉਹ ਲਗਾਤਾਰ ਜਿਹੜੇ ਆ ਇਸ ਮੌਕੇ ਤੇ ਆਉਂਦੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਕੀ ਨਾਮ ਹੈ ਤੁਹਾਡਾ?
ਡਾਕਟਰ ਹਰਮਨਦੀਪ ਕੌਰ।
ਅੱਛਾ, ਤੁਸੀਂ ਡਾਕਟਰ ਹੋ?
ਹਾਂਜੀ।
ਵੈਸੇ ਤੇ ਬੜੇ ਛੋਟੀ ਜਿਹੀ ਉਮਰ ਦੇ ਵਿੱਚ ਹੀ ਡਾਕਟਰ ਬਣ ਗਏ ਆ ਨਾ।
ਹਾਂਜੀ।
ਅੱਛਾ, ਤਾਂ ਇਹ ਮੇਨ ਇਲਾਜ ਜਿਹੜਾ ਇੱਥੇ ਇਸ ਵਕਤ ਮੈਂ ਪਹੁੰਚਿਆ ਹੈਗਾ ਔਰ ਪੇਸ਼ੈਂਟ ਜਿਹੜੇ ਹੈਗੇ ਆ ਉਹ ਪੇਸ਼ੈਂਟ ਦਾਖਲ ਵੀ ਹੈਗੇ ਆ, ਇੱਥੇ ਕੀ ਕੀ ਕੀਤਾ ਜਾਂਦਾ ਆ?
ਹਾਂਜੀ। ਹਾਂਜੀ। ਇੱਥੇ ਮੇਨਲੀ ਇਲਾਜ ਆਪਾਂ ਕਰਦੇ ਹਾਂ ਹੱਡੀਆਂ ਦਾ, ਸਪੈਸ਼ਲੀ ਜੋੜਾਂ ਦਾ, ਜਿੱਦਾਂ ਕਈ ਮਸਲ ਸਪਾਜ਼ਮ ਹੋ ਜਾਂਦਾ, ਕਈਆਂ ਦੇ ਗੋਡੇ ਦੁਖਦੇ, ਲੱਕ ਦੁਖਦਾ, ਮੋਢਾ ਦੁਖਦਾ, ਉਹਨਾਂ ਦਾ ਇਲਾਜ ਕਰਦੇ ਹਾਂ।
ਮਸਲ ਦਾ ਵੀ, ਮਸਲ ਪੇਨ ਵਗੈਰਾ ਅੱਜ ਕੱਲ੍ਹ ਜ਼ਿਆਦਾ ਲੋਕਾਂ 'ਚ ਹੈਗੀ ਆ।
ਹਾਂਜੀ, ਮਸਲ, ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਇਲਾਜ ਵਗੈਰਾ ਜਿਹੜੇ ਆ, ਇਹ ਚੌਵੀ ਘੰਟੇ ਸਹੂਲਤ ਹੈਗੀ ਆ?
ਹਾਂਜੀ। ਹਾਂਜੀ, ਇੱਥੇ ਹੈਗੀ ਆ। ਸਵੇਰ ਦੇ ਨੌ ਵਜੇ ਤੋਂ ਸ਼ੁਰੂ ਹੋ ਜਾਂਦੀ ਆ।
ਅੱਛਾ,
ਡੇਲੀ ਹੁੰਦੀ ਹੈ, ਸੱਤੋਂ ਦੇ ਸੱਤੋਂ।
ਉਹ ਤੇ ਅਸੀਂ ਦੇਖ ਰਹੇ ਹਾਂ, ਤਦੇ ਪੇਸ਼ੈਂਟ ਜਿਹੜੇ ਆ ਉਹ ਆਉਂਦੇ ਹੈਗੇ ਆ, ਕਿਉਂਕਿ ਅਗਰ ਇੱਥੇ ਜਿਹੜਾ ਇਲਾਜ ਹੈਗਾ ਇਹ ਕੀਤਾ ਜਾ ਰਿਹਾ ਹੈਗਾ ਤੇ ਤਾਂ ਹੀ ਤਾਂ ਜਿਹੜੇ ਪੇਸ਼ੈਂਟ ਹੈਗੇ ਆ ਇਸ ਹਸਪੀਟਲ ਦੇ ਵਿੱਚ ਲਗਾਤਾਰ ਆਪਣੀ ਵਾਰੀ ਦੀ ਉਡੀਕ ਕਰਦੇ ਨੇ ਔਰ ਮਤਲਬ ਚੌਵੀ ਘੰਟੇ ਇੱਥੇ ਸਹੂਲਤ ਦਿੱਤੀ ਜਾ ਰਹੀ ਹੈਗੀ ਆ।
ਹਾਂਜੀ। ਹਾਂਜੀ।
ਇਹ ਜਿਹੜੇ ਛਾਤੀ ਦੇ ਮਸਲਸ ਵਗੈਰਾ ਹੁੰਦੇ ਆ, ਉਸ ਦਾ ਵੀ?
ਹਾਂਜੀ, ਜਿੱਦਾਂ ਕਈਆਂ ਦੇ ਖਿੱਚ ਪੈ ਜਾਂਦੀ ਆ, ਮਸਲ ਦੇ ਵਿੱਚ ਖਿੱਚ ਪੈ ਜਾਂਦੀ ਆ ਉਹ।
ਹਾਂਜੀ ਹਾਂ ਹਾਂ ਤੇ ਉਹ ਦਰਦ ਹੁੰਦੀ ਆ ਤੇ ਅੰਗਰੇਜ਼ੀ ਗੋਲੀ ਖਾ ਕੇ ਗੁਜ਼ਾਰਾ ਕਰੀ ਜਾਂਦੇ ਹੈਗੇ ਆ, ਤੇ ਉਸ ਦਾ ਮਸਲ ਦਾ ਵੀ ਇਲਾਜ ਜਿਹੜਾ ਹੈਗਾ ਹੈ, ਕਿੰਨਾ ਕੁ ਸਮਾਂ ਲੱਗ ਜਾਂਦਾ ਤਕਰੀਬਨ?
ਹਾਂਜੀ। ਹਾਂਜੀ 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 ਹਾਂਜੀ। ਉਸ ਦਾ ਇਲਾਜ ਵੀ ਇੱਥੇ ਹੈਗਾ ਹੈ, ਹਾਂਜੀ। ਇੱਕ ਥੈਰੇਪੀ ਨੂੰ ਆਪਾਂ ਅੱਧਾ ਘੰਟਾ ਮੰਨ ਕੇ ਚੱਲਦੇ ਹਾਂ।
ਅੱਛਾ,
ਇੱਕ ਇੱਕ ਥੈਰੇਪੀ ਨੂੰ ਅੱਧੇ ਤੋਂ ਪੌਣਾ ਘੰਟਾ ਲੱਗ ਜਾਂਦਾ।
ਲੱਗ ਜਾਂਦਾ ਹੈ।
ਹਾਂਜੀ।
ਆਹੋ ਠੀਕ ਹੈ। ਦੇਖੋ ਜੀ, ਫਿਰ ਅਗਲੇ ਦੇ ਰੋਜ਼ ਰੋਜ਼ ਦੀਆਂ ਅੰਗਰੇਜ਼ੀ ਗੋਲੀਆਂ, ਸਟੀਰੋਇਡ ਦੀਆਂ ਗੋਲੀਆਂ ਜਿਹੜੀਆਂ ਖਾਂਦੇ ਆ ਲੋਕ, ਉਹ ਜਿਹੜੇ ਸਟੀਰੋਇਡ ਦੀਆਂ ਗੋਲੀਆਂ ਦਰਦ ਤੋਂ ਖਾਂਦੇ ਆ ਲੋਕ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਹਾਂਜੀ। ਹਾਂਜੀ ਹਾਂਜੀ ਹਾਂ। ਮੈਨੂੰ ਲੱਗਦਾ ਉਹ ਆਪਣੀ ਸਿਹਤ ਨੂੰ ਹੋਰ ਖ਼ਰਾਬ ਕਰਨਾ ਚਾਹੁੰਦੇ ਨੇ।
ਮੌਤ ਦੇ ਮੂੰਹ 'ਚ ਜਾ ਰਹੇ ਆ ਉਹ, ਮੋਟਾਪਾ ਵੀ ਆ ਜਾਂਦਾ, ਮੋਟਾਪਾ ਵੀ ਆ ਜਾਂਦਾ ਹੈ,
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਜਦੋਂ ਆਪਾਂ ਥੈਰੇਪੀ ਕਰਦੇ ਹਾਂ, ਉਹਦੇ ਨਾਲ ਫਾਇਦਾ ਹੈ, ਇਹਦਾ ਕੋਈ ਨੁਕਸਾਨ ਨਹੀਂ ਹੈਗਾ।
ਨੁਕਸਾਨ ਨਹੀਂ ਹੈਗਾ।
ਹਾਂਜੀ।
ਔਰ ਵਾਕਿਆ ਹੀ ਜਿਹੜੀਆਂ ਐਲੋਪੈਥਿਕ ਗੋਲੀਆਂ ਖਾ ਕੇ ਘਰ ਦੇ ਵਿੱਚ ਕਹਿੰਦੇ ਦਸ ਰੁਪਏ ਦਾ ਪੱਤਾ ਆਉਂਦਾ ਤੇ ਰਾਤੇ ਨੂੰ ਖਾਧੀ, ਸਵੇਰ ਨੂੰ ਠੀਕ ਆ, ਉਹ ਤੁਸੀਂ ਮੌਤ ਦੇ ਮੂੰਹ ਦੇ ਵਿੱਚ ਜਾਂਦੇ ਹੋ। ਇਸ ਕਰਕੇ ਜਿਹੜਾ ਆ ਇੱਥੇ ਤੁਸੀਂ ਆਓ ਇੱਕ ਵਾਰ ਫਿਰ ਇਹ। ਅੱਛਾ, ਜਦੋਂ ਇੱਕ ਵਾਰ ਥੈਰੇਪੀ ਕਰਾ ਲੈਂਦੇ ਹੋ, ਉਹਦੇ ਨਾਲ ਕਿੰਨਾ ਕੁ ਥੋੜ੍ਹਾ ਬਹੁਤਾ ਅਸਰ ਤੇ ਪਤਾ ਲੱਗਦਾ ਹੋਏਗਾ?
ਹਾਂਜੀ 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 ਹਾਂਜੀ। ਜਦੋਂ ਪਹਿਲੀ ਵਾਰੀ ਕਰਾ ਕੇ ਜਾਂਦੇ ਆ ਪੇਸ਼ੈਂਟ, ਸਾਡੇ ਕੋਲ ਆ ਕੇ ਕਹਿੰਦੇ ਆ ਵੀ ਸਾਨੂੰ ਬਹੁਤ ਫਰਕ ਲੱਗਦਾ, ਅਸੀਂ ਹੋਰ ਕਰਾਉਣਾ ਚਾਹੁੰਦੇ ਹਾਂ।
ਨਹੀਂ, ਇਹ ਥੈਰੇਪੀ ਨਾਲ ਤੇ ਫਰਕ ਹੋਣਾ ਹੀ ਹੈਗਾ, ਹੋਣਾ ਹੈ।
ਹਾਂਜੀ ਹਾਂਜੀ ਹਾਂਜੀ।
ਮਤਲਬ ਇਹ ਪੇਸ਼ੈਂਟ ਟੂ ਪੇਸ਼ੈਂਟ ਡਿਪੈਂਡ ਕਰਦਾ ਆ ਕਿ ਉਹਦੀ ਮਤਲਬ ਬੋਡੀ ਟੂ ਬੋਡੀ ਕਿ ਉਹਦੇ ਵਿੱਚ ਕਿੰਨਾ ਕੁ ਫਾਲਟ ਆ, ਕਿੰਨਾ ਕੁ ਮਤਲਬ ਉਹਦੀ ਪ੍ਰੋਬਲਮ ਹੈ।
ਹਾਂਜੀ, ਬੋਡੀ ਤੇ ਬੋਡੀ। ਹਾਂਜੀ। ਹਾਂਜੀ। ਹਾਂਜੀ।
ਸੋ ਇਹ ਤੁਹਾਡੀ ਗੱਲਬਾਤ ਜਿਹੜੀ ਆ ਡਾਕਟਰ ਮੈਡਮ ਜੀ ਨਾਲ ਕਰਵਾਈ ਹੈਗੀ ਆ। ਔਰ ਇੱਥੇ ਇੱਕ ਵਾਰ ਆਓ, ਜਿਨ੍ਹਾਂ ਦੇ ਦਰਦਾਂ ਵਗੈਰਾ ਹੁੰਦੀਆਂ ਰਹਿੰਦੀਆਂ ਨੇ, ਜੋੜਾਂ ਦੀਆਂ ਦਰਦਾਂ ਹੁੰਦੀਆਂ ਰਹਿੰਦੀਆਂ ਨੇ, ਤੇ ਹੋਰ ਤੁਹਾਨੂੰ ਅਸੀਂ ਦੱਸਿਆ ਹੈਗਾ ਆ, ਇਹ ਸਾਰੀ ਪ੍ਰੋਬਲਮ ਜਿਹੜੀ ਹੈਗੀ ਆ, ਤੁਸੀਂ ਇੱਕ ਵਾਰ ਆ ਕੇ ਤੇ ਦੇਖੋ। ਸਟੀਰੋਇਡ ਗੋਲੀਆਂ ਖਾ ਕੇ ਆਪਣੀ ਸਿਹਤ ਨਾਲ ਕਿਉਂ ਖਿਲਵਾੜ ਕਰਦੇ ਹੋ? ਫਿਰ ਤੁਹਾਨੂੰ ਐਂਡ ਕਹਿ ਦਿੰਦੇ ਆ ਕਿ ਪੀ ਜੀ ਆਈ ਲੈ ਜਾਓ ਜਾਂ ਉੱਥੇ ਲੈ ਜਾਓ, ਕਿਉਂਕਿ ਤੁਸੀਂ ਇੱਕ ਦਸ ਰੁਪਏ ਦਾ ਪੱਤਾ ਐਲੋਪੈਥਿਕ ਦਾ ਲੈ ਕੇ ਇੱਕ ਇੱਕ ਗੋਲੀ ਇੱਕ ਇੱਕ ਰੁਪਏ ਦੀ ਰੋਜ਼ ਦੀ ਖਾ ਕੇ ਆਪਣੀ ਸਿਹਤ ਨਾਲ ਖਿਲਵਾੜ ਕਰਦੇ ਹੋ। ਸੋ ਇੱਕ ਵਾਰ ਇਸ ਹਸਪੀਟਲ ਦੇ ਵਿੱਚ ਜ਼ਰੂਰ ਆਓ ਔਰ ਆਪਣੀ ਜੋ ਵੀ ਤੁਹਾਡੀ ਸਮੱਸਿਆ ਹੈਗੀ ਆ ਉਸ ਦਾ ਇਲਾਜ ਕਰਵਾ ਕੇ ਦੇਖੋ, ਔਰ ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਕਿੰਨਾ ਕੁ ਕਾਮਯਾਬ ਜਿਹੜਾ ਹੈ ਹਸਪੀਟਲ ਹੈ। ਸੋ Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਵੱਲੋਂ ਇਹ ਜਿਹੜੀ ਵਿਸ਼ੇਸ਼, ਔਰ ਇੱਕ ਤੁਹਾਨੂੰ ਪਤਾ ਆ ਸਾਰਿਆਂ ਨੂੰ ਕਿ ਮੈਂ ਕਦੀ ਵੀ ਕਿਸੇ ਹਸਪੀਟਲ ਜਾਂ ਕਿਸੇ ਦੀ ਐਡਵਰਟਾਈਜ਼ਮੈਂਟ ਨਹੀਂ ਕਰਦਾ ਹੈਗਾ।
ਇਹ ਤੁਸੀਂ ਸਾਰੇ ਜਾਣਦੇ ਆ, ਨਹੀਂ ਤਾਂ ਚੈਨਲਾਂ ਤੇ ਐਡਵਰਟਾਈਜ਼ਮੈਂਟਾਂ ਭਰੀਆਂ ਹੋਈਆਂ ਨੇ। ਮੈਂ ਸਿਰਫ ਉਸੇ ਹਸਪੀਟਲ ਦੀ, ਉਸੇ ਦੁਕਾਨ ਦੀ ਐਡਵਰਟਾਈਜ਼ਮੈਂਟ ਕਰਦਾ ਆ ਜਿੱਥੇ ਕਿ, ਕਿਉਂਕਿ ਮੈਂ ਖੁਦ ਇੱਕ ਸੋਸ਼ਲ ਵਰਕਰ ਹਾਂ, ਸੋਸ਼ਲ ਵਰਕਰ ਦੇ ਤੌਰ ਤੇ ਮਰੀਜ਼ਾਂ ਦਾ ਫਾਇਦਾ ਹੋ ਸਕੇ।